ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਕਿ ਜਿਹੜਾ ਕਣਕ ਦਾ ਸੀਜ਼ਨ ਲੰਘਿਆ ਹੈ, ਉਸ ਸੀਜ਼ਨ ਦੇ ਸਬੰਧ ਦੇ ਵਿੱਚ ਕੋਈ ਵੇਅਰ ਹਾਊਸ ਕਾਰਪੋਰੇਸ਼ਨ ਦਾ ਮੁਲਾਜ਼ਮ ਹੈ, ਉਹ ਇਹਨਾਂ ਨੂੰ ਤੰਗ ਕਰ ਰਿਹਾ ਹੈ ਕਿ ਸਾਨੂੰ ਜਿਹੜਾ ਹੈ ਪਰ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਕਰਪਸ਼ਨ ਦੇ ਤੌਰ ਤੇ ਪੈਸੇ ਦਿੱਤੇ ਜਾਣ, ਜਦੋਂ ਕਿ ਇਹਨਾਂ ਦਾ ਕੋਈ ਕਸੂਰ ਨਹੀਂ ਸੀ। ਤੇ ਉਹ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ, ਮੈਂ ਬੁਲਾਇਆ, ਡੀਐਮ ਸਾਹਿਬ ਨਾਲ ਗੱਲ ਕੀਤੀ, ਸਾਰਿਆਂ ਨਾਲ ਗੱਲ ਕਰਕੇ ਇੱਥੇ ਮੀਟਿੰਗ ਕਰਵਾਈ ਇਹਨਾਂ ਦੀ। ਉਹ ਮੰਨਿਆ ਮੀਟਿੰਗ ਦੇ ਵਿੱਚ ਕਿ ਮੈਂ ਇਹਨਾਂ ਤੋਂ ਪੈਸੇ ਲਏ ਆ, ਜਿਹੜੇ ਕਿ ਮੈਂ ਤੁਰੰਤ ਕਾਰਵਾਈ ਕਰਕੇ ਉਹਨੂੰ ਕਹਿ ਕੇ ਕਿ ਇਹ ਪੈਸੇ ਜਿੰਨੇ ਵੀ ਲਏ ਆ, ਲਗਭਗ 3.5 ਲੱਖ ਰੁਪਏ ਦੇ ਨੇੜੇ ਤੇੜੇ ਪੈਸੇ ਆ, ਉਹ ਸਾਰੇ ਇਹਨਾਂ ਤੋਂ ਜਿੰਨੇ ਵੀ ਉਹਨੇ ਲਏ ਸੀ ਉਹ ਵਾਪਸ ਕਰੇ। ਅੱਜ ਕਰਪਸ਼ਨ ਨੂੰ ਠੱਲ੍ਹ ਪਾਉਣ ਲਈ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮਿਸ਼ਨ ਹੈ, ਜਿਹੜਾ ਟੀਚਾ ਹੈ, ਉਹਨੂੰ ਪੂਰਾ ਕਰਦੇ ਹੋਏ ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਤੇ ਮੈਂ ਮੁੱਖ ਮੰਤਰੀ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇਹ ਜਿਹੜਾ ਕਦਮ ਹੈ ਉਹ ਚੱਕਿਆ।
ਤੇ ਅੱਜ ਅਸੀਂ ਚੇਅਰਮੈਨ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਦਾ ਧੰਨਵਾਦ ਕਰਨਾ ਹੈ, ਜਿਨ੍ਹਾਂ ਨੇ ਸਾਡੀ ਮੰਡੀ ਦਾ ਮਸਲਾ ਹੱਲ ਕਰਾਇਆ ਹੈ। ਜੋ ਸਾਡੀ ਮੰਡੀ ਦੇ ਵਿੱਚ ਕਰਪਸ਼ਨ ਦਾ ਚੱਕਰ ਸੀਗਾ, ਉਹਨਾਂ ਨੇ ਸਾਡੀ ਗੱਲ ਸੁਣ ਕੇ।